ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਨੂੰ ਇਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਆਂਸਰੋ ਹਾਈਟੈਕ ਨਾਕੇ ਤੇ ਪੁਲਿਸ ਨੇ 67 ਪੱਤੇ ਕੁੱਲ 1005 ਅਪਰੋਜ਼ਮ ਦੀਆਂ ਗੋਲੀਆਂ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ। ਪੁਲਿਸ ਨੇ ਕਥਿਤ ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਜਿਹੜੀਆਂ ਨਾ ਕੱਲ੍ਹ ਗੋਲੀਆਂ ਫੜੀਆਂ ਜੀ, ਉਹਦੇ ਬਾਰੇ ਦੱਸਿਓ, ਕਿੱਥੋਂ ਫੜੀਆਂ ਅਤੇ ਕਿੰਨੀਆਂ ਫੜੀਆਂ ਜੀ?
ਜੀ ਜੀ ਜੀ, ਸਾਡੇ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਹਾਈਟੈਕ ਨਾਕਾ ਰੈਗੂਲਰਲੀ ਸਾਡੇ ਆਂਸਰੋਂ ਲੱਗਿਆ ਹੋਇਆ ਤੇ ਚੈਕਿੰਗ ਦੌਰਾਨ ਇੱਕ ਬੱਸ ਰੋਪੜ ਸਾਈਡ ਤੋਂ ਆਈ। ਜਦੋਂ ਸਾਡੀ ਪੁਲਿਸ ਪਾਰਟੀ ਬੱਸ ਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਤਾਂ ਇੱਕ ਸ਼ਖਸ ਪਿਛਲੀ ਤਾਕੀ ਉਤਰ ਕੇ ਪੈਦਲ ਡਰਦਾ ਹੋਇਆ ਚੱਲ ਪਿਆ। ਸਾਡੇ ਐਸਆਈ ਜਗਤਾਰ ਸਿੰਘ, ਚੌਂਕੀ ਇੰਚਾਰਜ ਆਂਸਰੋਂ ਨੇ ਉਹਨੂੰ ਆਵਾਜ਼ ਮਾਰੀ, ਉਹਦਾ ਨਾਮ ਪਤਾ ਪੁੱਛਿਆ ਤਾਂ ਉਹਨੇ ਆਪਣਾ ਨਾਮ ਲਖਵਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਪਿੰਡ ਚੱਕ ਸਿੰਘ, ਥਾਣਾ ਗੜ੍ਹ ਸ਼ੰਕਰ ਦੱਸਿਆ। ਤਾਂ ਇਸੇ ਦੌਰਾਨ ਹੀ ਇਹਨੇ ਆਪਣੇ ਹੱਥ 'ਚੋਂ ਲਿਫਾਫਾ ਸੁੱਟ ਦਿੱਤਾ ਤੇ ਜਿਸ ਨੂੰ ਚੈੱਕ ਕਰਿਆ ਸਾਡੇ ਥਾਣੇਦਾਰ ਸਾਹਿਬ ਨੇ, ਉਹਦੇ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕਿੰਨੀਆਂ ਕੁ ਸੀ ਗੋਲੀਆਂ ਸਾਰੇ?
ਨਸ਼ੀਲੀਆਂ ਗੋਲੀਆਂ ਦੀ ਗਿਣਤੀ 1000।
ਅਤੇ ਇਹ ਸਾਰੇ ਜਿਹੜਾ ਬੰਦਾ ਫੜਿਆ ਤੁਸੀਂ, ਇਹਦੇ ਬਾਰੇ ਕੋਈ ਤਫਤੀਸ਼ ਕੀਤੀ ਵੀ ਅੱਗੇ ਵੀ ਕੋਈ ਇਹ 'ਤੇ ਪਰਚਾ ਹੈ ਜਾਂ ਪਹਿਲੀ ਵਾਰੀ ਫੜਿਆ ਗਿਆ ਜੀ?
ਜੀ, ਜੀ, ਅਜੇ ਤੱਕ ਇਹਦੇ ਅੱਗੇ ਪਰਚਾ ਹੋਣ ਦੀ ਸਾਹਮਣੇ ਨਹੀਂ ਆਇਆ, ਪਰ ਇਹ ਦੌਰਾਨੇ ਪੁੱਛਗਿੱਛ ਦੱਸਿਆ ਕਿ ਮੈਂ ਦਿੱਲੀ ਤੋਂ ਲੈ ਕੇ ਆਇਆ ਤੇ ਮੈਂ ਆਪ ਖੁਦ ਖਾਂਦਾ।
ਅਤੇ ਠੀਕ ਹੈ ਜੀ। ਅਤੇ ਹੋਰ ਕੋਈ ਇਹਦੇ ਕੋਲ ਆਸਾਰ ਹੈ ਤੁਹਾਨੂੰ ਕੋਈ ਹੋਰ ਇਹਦੇ ਕੋਲ ਬਈ ਕੋਈ ਵੱਡਾ ਮਗਰਮੱਛ ਫੜਿਆ ਜਾਵੇ?
ਜੀ, ਅਸੀਂ ਅੱਜ ਮਾਨਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕਰਾਂਗੇ। ਰਿਮਾਂਡ ਹਾਸਲ ਕਰਕੇ ਪੁੱਛਗਿੱਛ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਜੀ। ਸਾਨੂੰ ਆਸ ਜ਼ਰੂਰੀ ਹੈ ਵੀ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।